ਵਧੀਆ ਵਧੀਆ ਬਾਈ ਨੇ, 200 ਮਣ ਤੱਕ ਜਮਾ ਗਾਰੰਟੀ ਹੈ, 150 ਮਣ ਤੱਕ।
ਠੀਕ ਹੈ ਜੀ। ਲੋ ਜੀ, ਪੰਪ ਪੁੰਪ ਚੰਗਾ ਲੱਗਿਆ ਹੋਇਆ। ਸਤਿ ਸ਼੍ਰੀ ਅਕਾਲ ਦੋਸਤੋ, ਦਿਨ ਬੁੱਧਵਾਰ ਆ। ਅੱਜ ਆਪਾਂ ਪਹੁੰਚਿਆ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਤਲਵੰਡੀ ਸਾਬੋ ਕੇ ਟਰੈਕਟਰ ਮੰਡੀ ਤੇ। ਅੱਜ ਦੇ ਕੀ ਰੇਟ ਰਹਿਣਗੇ ਤੇ ਕੀ ਕੀ ਮਾਡਲ ਹੋਣਗੇ, ਕਿਹੜੇ ਕਿਹੜੇ ਟਰੈਕਟਰ ਹੋਣਗੇ, ਟਰਾਲੀਆਂ ਤੁਹਾਨੂੰ ਡਿਟੇਲ 'ਚ ਦਿਖਾਵਾਂਗੇ। ਜਿਹੜੀ ਮੰਡੀ ਆ ਉਹ ਬਹੁਤ ਭਰੀ ਹੋਈ ਆ। ਸਭ ਤੋਂ ਪਹਿਲਾਂ ਗੱਲ ਕਰਦੇ ਆ ਪੰਜਾਬ ਨੰਬਰ ਪ੍ਰੀਤ ਟਰੈਕਟਰ ਦੀ। 6049 ਟਰੈਕਟਰ ਆ ਜੀ ਇਹ। ਟਾਇਰ ਟੂਰ ਪੂਰੇ ਚੰਗੇ ਨੇ। ਮਾਡਲ ਹੈਗਾ 21, ਰੇਟ ਆ 4,65,000 ਰੁਪਈਆ। 16 9 28 ਦੇ ਟਾਇਰ ਨੇ। ਬਾਕੀ ਤੁਹਾਨੂੰ ਦੱਸ ਦਈਏ, ਜਿਹੜੀ ਮੰਡੀ ਆ ਉਹ ਬਹੁਤ ਜ਼ਿਆਦਾ ਭਰੀ ਹੋਈ ਆ, ਟਰਾਲੀਆਂ ਟਰੈਕਟਰ ਫੁੱਲ ਆਏ ਨੇ। ਉਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ ਚੈਂਪੀਅਨ। ਮਾਡਲ ਹੈਗਾ ਜੀ ਇਹ 2003 ਤੇ ਰੇਟ ਰੱਖਿਆ ਹੋਇਆ ਬਾਈ ਨੇ 1,65,000 ਰੁਪਈਆ। ਟਾਇਰਾਂ ਦੀ ਗੱਲ ਕਰੀਏ, ਅਪੋਲੋ ਦੇ ਟਾਇਰ ਨੇ, 13 6 28 ਦੇ ਟਾਇਰ ਨੇ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 35 ਦਾ ਜੀ ਫਾਰਮ ਟਰੈਕ 2003 ਮਾਡਲ, ਰੇਟ 1,65,000। ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ 555 DI। ਲੋ ਜੀ, ਮਹਿੰਦਰਾ 555 DI, music system ਲੱਗਿਆ ਹੋਇਆ ਹੈਗਾ। 16 9 28 ਦੇ ਟਾਇਰ ਨੇ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ। 555 DI ਆ, ਪ੍ਰੈਸ਼ਰ ਆ। 2017 ਮਾਡਲ ਆ ਜੀ, 4,95,000 ਰੇਟ ਆ, ਪੰਜਾਬ ਨੰਬਰ ਆ, ਸੈਂਟਰ ਗੇਅਰ ਆ ਜੀ ਇਹ ਟਰੈਕਟਰ, ਸੈਂਟਰ ਗੇਅਰ ਆ, ਪੰਜਾਬ ਨੰਬਰ ਆ। ਕੰਡੀਸ਼ਨ ਇੱਕ ਵਾਰ ਦੇਖ ਲਓ ਟਰੈਕਟਰ ਦੀ। MRF ਦੇ ਟਾਇਰ ਲੱਗੇ ਹੋਏ ਨੇ। ਬੈਕ ਸਾਈਡ ਤੋਂ ਕੰਡੀਸ਼ਨ ਤੁਹਾਨੂੰ ਦਿਖਾ ਦਿੰਨੇ ਆ, ਚੰਗੀ ਪਈ ਆ। ਉਸ ਤੋਂ ਬਾਅਦ ਆ ਗਿਆ ਸਵਰਾਜ ਜੀ, 14 9 28 ਦੇ ਟਾਇਰ ਨੇ ਜੀ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2020, ਰੇਟ ਰੱਖਿਆ ਹੋਇਆ ਬਾਈ ਨੇ 6,70,000 ਰੁਪਈਆ 20 ਮਾਡਲ ਦਾ। ਕੰਡੀਸ਼ਨ ਬਿਲਕੁਲ ਨਵੀਂ ਪਈ ਆ ਟਰੈਕਟਰ ਦੀ। 855 FE, 14 9 28 ਦੇ ਟਾਇਰ ਨੇ। ਟਾਇਰ ਨੇ ਨਾਲ ਦੇ, ਟਾਇਰ ਨਾਲ ਦੇ ਨੇ। ਬਾਈ ਕਹਿੰਦਾ ਟਰੈਕਟਰ ਦੀ ਕੰਡੀਸ਼ਨ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਹੋ ਸਕਿਆ ਬਾਈ ਦਾ ਕੰਟੈਕਟ ਨੰਬਰ ਵੀ ਦਿੰਨੇ ਆ। ਕਿੰਨਾ ਫੋਨ ਨੰਬਰ ਹੈ ਜੀ ਤੁਹਾਡਾ?
98729।
98729।
25451।
25451।
ਹਾਂ।
ਠੀਕ ਹੈ ਜੀ। ਗਾਰੰਟੀ ਹੈ ਟਰੈਕਟਰ ਦੀ ਜੀ?
ਗਾਰੰਟੀ, ਵਾਹ ਕੇ ਲੈ ਜੇ ਬੰਦਾ।
ਠੀਕ ਹੈ ਜੀ। ਲਓ ਜੀ, ਬਾਈ ਨੂੰ ਫੋਨ ਲਾ ਲਿਓ ਜਿਹਨੂੰ ਲੋੜ ਆ, ਵਾਹ ਕੇ ਗਾਰੰਟੀ ਨਾਲ ਚੈੱਕ ਕਰਕੇ ਟਰੈਕਟਰ ਲਿਜਾ ਸਕਦੇ ਹੋ। ਨਾਲ ਦੇ ਟਾਇਰ ਨੇ। ਇੱਕ ਵਾਰ ਫੇਰ ਦੱਸ ਦਿੰਦੇ ਆ, 855 20 ਮਾਡਲ ਆ, ਰੇਟ ਆ 6,70,000 ਰੁਪਈਆ। ਉਸ ਤੋਂ ਬਾਅਦ ਆ ਗਿਆ ਜੀ JK ਦੇ ਟਾਇਰਾਂ 'ਚ 14 9 28 ਦੇ ਟਾਇਰ ਨੇ, ਸੋਨਾਲੀਕਾ ਇੰਟਰਨੈਸ਼ਨਲ DI ਆ 750।
ਕੰਡੀਸ਼ਨ ਇੱਕ ਵਾਰ ਦੇਖ ਸਕਦੇ ਹੋ ਟਰੈਕਟਰ ਦੀ, ਟਾਇਰ ਪੂਰੇ ਚੰਗੀ ਪਏ ਨੇ ਚਾਰੇ ਦੇ ਚਾਰੇ। ਅਗਲੇ ਟਾਇਰ ਹੈਗੇ ਨੇਗੇ ਦੇਸੀ JK ਦੇ ਨੇ ਅਗਲੇ ਟਾਇਰ ਵੀ ਵੀਰੇ, ਤੇ ਬੈਕ ਸਾਈਡ ਵਾਲੇ ਟਾਇਰ ਵੀ JK ਦੇ ਨੇ, ਬਿਲਕੁਲ ਨਵਿਆਂ ਵਰਗੀ ਕੰਡੀਸ਼ਨ ਵੀ ਆ। ਸਾਈਡ ਗੇਅਰ ਆ ਜੀ ਇਹ। ਮਾਡਲ ਆ 2004, ਰੇਟ ਰੱਖਿਆ ਬਾਈ ਨੇ 3,15,000 ਰੁਪਈਆ। ਉਸ ਤੋਂ ਬਾਅਦ ਆ ਗਿਆ ਜੀ 744 2000 ਮਾਡਲ। ਲਓ ਵੀ 2,50,000 ਰੁਪਈਆ ਦਾ ਰੇਟ ਆ 744। ਟਾਇਰ ਨੇ ਜਿਹੜੇ ਉਹ ਘਸੀ ਹੋਏ ਨੇ, ਕੰਡੀਸ਼ਨ ਦੇਖ ਸਕਦੇ ਹੋ। ਤੇ ਅਗਲੇ ਟਾਇਰ ਦੀ ਗੱਲ ਕਰੀਏ ਉਹ ਠੀਕ ਨੇ। ਰੇਟ ਆ 2.5 ਲੱਖ, 2000 ਮਾਡਲ ਆ ਜੀ। ਲਓ ਜੀ, ਉਸ ਤੋਂ ਬਾਅਦ ਆ ਗਈਆਂ ਟਰਾਲੀਆਂ। ਟਰਾਲੀ ਹੈਗੀ ਹੈ ਜੀ 11 6, ਚੈੱਕ ਕਰ ਸਕਦੇ ਹੋ। ਰੇਟ 1,10,000, ਪੰਪ ਲੱਗਿਆ ਹੋਇਆ ਜੀ। ਫਰਸ਼ ਦੇਖ ਲਓ ਜੀ, ਤੇ ਨੀਚੇ ਤੋਂ ਟਰਾਲੀ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਲਓ। ਉਸ ਤੋਂ ਬਾਅਦ ਆ ਗਈ ਜੀ 11 6 ਫੇਰ, ਪੰਪ ਲੱਗਿਆ ਹੋਇਆ, ਤੇ ਇਹਦਾ ਰੇਟ ਪਾਇਆ ਹੋਇਆ ਬਾਈ ਨੇ, ਰੇਟ ਇਹ ਤਾਂ ਕੋਈ ਰੇਟ ਬਾਈ 1,35,000 ਰੁਪਈਆ। ਲਓ ਜੀ, ਉਸ ਤੋਂ ਬਾਅਦ ਜਾਲ ਵਾਲੀ ਆ ਗਈ ਟਰਾਲੀ, ਆਪਣੀ ਆਪਣੀ ਟਰਾਲੀ ਹੈ ਜੀ। ਲਓ ਜੀ, ਜਾਲ ਵਾਲੀ ਟਰਾਲੀ ਆ ਗਈ। ਬਾਈ ਨੂੰ ਪੁੱਛਦੇ ਇੱਕ ਵਾਰ ਡਿਟੇਲ। ਇਹ ਕਿੰਨੀ ਹੈ? 11 6 ਹੈ ਜੀ?
11 6 ਬਾਈ ਜੀ, 4 ਇੰਚੀ ਹਿੱਸਾ, ਡਬਲ ਕੜੇ ਵਾਲੇ ਦੇ ਰਿੰਬ।
ਅੱਛਾ, 4 ਇੰਚੀ ਹਿੱਸਾ, ਠੀਕ ਹੈ ਜੀ।
ਤੇ ਹਾਂ, ਤੇ ਫਰਸ਼ ਵੀ ਟਾਟਾ ਦਾ ਲੱਗਿਆ ਹੈਗਾ।
ਅੱਛਾ, ਟਾਟਾ ਦਾ ਮਾਲ ਲੱਗਿਆ ਫਰਸ਼ ਦੇ।
ਹਾਂ, ਤਾਹਾਂ ਵੀ ਥੱਲੇ ਵੀ ਟਾਟਾ ਦਾ ਮਾਲ ਹੈ।
ਠੀਕ ਹੈ ਜੀ। ਤੇ ਰੇਟ ਦੀ ਗੱਲ ਕਰੀਏ ਜੀ?
ਰੇਟ ਬਾਈ ਜੀ 1.25 ਲੱਖ ਦੀ ਦੇਵਾਂਗੇ ਐਸੇ ਲੋਟੀ।
ਠੀਕ ਹੈ ਜੀ। ਤੁਹਾਡਾ ਫੋਨ ਨੰਬਰ ਜੀ?
9464071736।
ਲਓ ਜੀ ਵੀਰੇ, ਬਾਈ ਨੂੰ ਫੋਨ ਕਰ ਲਿਓ, ਬਾਕੀ ਫੁੱਲ ਡਿਟੇਲ ਲੈਣੀ ਹੈ ਜੀ। ਬਾਕੀ ਟਰਾਲੀ ਆ ਜਿਹੜੀ ਉਹ ਚੰਗੀ ਆ, ਹੈਵੀ ਆ, ਟਾਟਾ ਦਾ ਮਾਲ ਲੱਗਿਆ ਹੋਇਆ, ਦੇਖ ਸਕਦੇ ਹੋ। ਟਾਇਰ ਟੂਰ ਟਾਇਰ ਬੇਦਾਗ ਨੇ ਜੀ?
ਟਾਇਰ ਜੀ ਬਾਈ ਜੀ ਨਾ ਮੇਖ ਦਾ ਨਿਸ਼ਾਨ ਹੈਗਾ, ਜਮਾ ਬੇਦਾਗ ਨਹੀਂ।
ਊਂ ਵੀ ਚੰਗੇ ਨੇ, ਠੀਕ ਆ।
ਹਾਂ ਹਾਂ, ਵਧੀਆ ਜੀ, ਵਧੀਆ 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 ਬਾਈ ਨੇ 200 ਮਣ ਤੱਕ ਜਮਾ ਗਾਰੰਟੀ ਹੈ, 150 ਮਣ ਤੱਕ।
ਫਸਲ ਢੋਣ ਵਾਲੇ ਹੈਗੇ ਨੇ ਜੀ? ਠੀਕ ਹੈ ਜੀ। ਲਓ ਜੀ, ਪੰਪ ਪੁੰਪ ਚੰਗਾ ਲੱਗਿਆ ਹੋਇਆ ਟਰਾਲੀ ਦੇ। ਇੱਕ ਵਾਰ ਤੁਹਾਨੂੰ ਬੈਕ ਥੱਲੋਂ ਨੀਚੋਂ ਦਿਖਾ ਦਿੰਨੇ ਆ। ਬਾਈ ਕਹਿੰਦਾ ਪੂਰੀ ਫੁੱਲ ਗਾਰੰਟੀ ਆ, ਟਾਟਾ ਦਾ ਮਾਲ ਲੱਗਿਆ ਹੋਇਆ, ਬਾਈ ਨੂੰ ਕੰਟੈਕਟ ਕਰ ਲਿਓ। ਤੇ ਇਹ ਵੀ ਬਾਈ ਦੀ ਟਰਾਲੀ ਆ, ਤੇ ਇਹਦਾ ਰੇਟ ਆ 1,20,000 ਰੁਪਈਆ। ਲਓ ਜੀ, ਕੰਡੀਸ਼ਨ ਦੇਖ ਸਕਦੇ ਹੋ ਨੀਚੋਂ ਵੀ। ਲਓ ਜੀ, ਮਾਲ ਟਾਟਾ ਦਾ ਇਹਨਾਂ ਦੇ ਵੀ।
ਉਸ ਤੋਂ ਬਾਅਦ ਹੈਗਾ ਸਵਰਾਜ 855 ਜੀ, ਮਾਡਲ ਹੈਗਾ ਬਾਈ 2022 ਪਲੱਸ 23, 7,85,000 ਰੇਟ ਰੱਖਿਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, 16 9 28 ਦੇ ਟਾਇਰ ਨੇ। ਇੱਕ ਵਾਰ ਕੰਡੀਸ਼ਨ ਸਾਰੀ ਦੇਖ ਲਓ ਜੀ। ਉਸ ਤੋਂ ਬਾਅਦ ਹੈਗਾ ਐਸਰ, JK ਦੇ ਟਾਇਰ ਨੇ 12 4 28 ਦੇ। ਤੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਜੀ ਇਹ 16, ਪੰਜਾਬ ਨੰਬਰ ਆ, PB 03 ਤੇ ਰੇਟ ਆ 2,47,000 ਰੁਪਿਆ। 241 JK ਦੇ ਟਾਇਰਾਂ ਵਾਲਾ, 2,47,000। ਲਓ ਜੀ, ਉਸ ਤੋਂ ਬਾਅਦ ਫੇਰ ਆ ਗਿਆ ਵੀਰੇ ਸਵਰਾਜ 2016 ਤੇ 15 ਮਾਡਲ, ਪੰਜਾਬ PB 19 ਬਰਨਾਲੇ ਦਾ ਨੰਬਰ ਆ, 5,28,000 ਰੁਪਈਆ ਡਿਮਾਂਡ ਰੱਖੀ ਹੋਈ ਆ। ਕੰਡੀਸ਼ਨ ਦੇਖ ਸਕਦੇ ਹੋ, MRF ਦੇ ਟਾਇਰ ਨੇ ਜੀ। ਉਸ ਤੋਂ ਬਾਅਦ ਹੈਗਾ 19 ਮਾਡਲ ਸਵਰਾਜ, 6,15,000 ਰੁਪਈਆ ਰੇਟ ਆ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, MRF ਦੇ ਟਾਇਰ ਲੱਗੇ ਹੋਏ ਨੇ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਪੰਜਾਬ ਨੰਬਰ ਆ ਜੀ। ਲਓ ਜੀ, ਉਸ ਤੋਂ ਬਾਅਦ ਆ ਗਈਆਂ ਵੀਰੇ ਤਵੀਆਂ। ਤਵੀਆਂ ਹੈਗੀਆਂ ਨੇ ਇਹ ਮਿੱਤਰੋ 4 6 8 9 18, 2 4 6 18 ਤਵੀਆਂ ਨੇ ਤੇ ਰੇਟ ਆ 6,65,000 ਰੁਪਈਆ। ਗੁਰਮੇਲ ਸਿੰਘ ਜਸਪਾਲ ਸਿੰਘ ਮਾਨਸਾ, 99152 72746 ਮਿਸਤਰੀ ਦਾ ਨਾਮ ਆ। ਤੇ ਤਵੀਆਂ ਨੂੰ ਜਿਹੜੇ ਬਾਈ ਨੇ ਲੈਣੀਆਂ ਨੇ, 18 ਤਵੀਆਂ ਨੇ, ਰੇਟ ਆ 65,000, ਬਾਕੀ ਮੌਕੇ ਤੇ ਹੋ ਜਾਊਗਾ। ਕੰਡੀਸ਼ਨ ਇੱਕ ਵਾਰ ਤਵਿਆਂ ਦੀ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਤਵਿਆਂ ਦੀ ਕੰਡੀਸ਼ਨ ਦੇਖ ਲਓ ਜੀ। ਜਿਹੜੇ ਬਾਈ ਨੂੰ ਤਵਿਆਂ ਦੀ ਲੋੜ ਆ, ਬਾਈ ਦਾ ਕੰਟੈਕਟ ਨੰਬਰ ਆਪਾਂ ਲੈ ਕੇ ਦੇ ਦਾਂਗੇ, ਕਮੈਂਟਾਂ 'ਚ ਦੱਸ ਸਕਦੇ ਹੋ। ਤੇ ਬਾਕੀ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤੇ ਫੇਸਬੁੱਕ ਪੇਜ ਫੋਲੋ ਕਰ ਲਓ। ਜਿਹੜੇ ਬਾਈ YouTube ਤੇ ਜੁੜੇ ਹੋਏ ਨੇ, YouTube channel subscribe ਹੋਰ ਵੀ ਅੱਗੇ ਸ਼ੇਅਰ ਕਰ ਦਿਓ ਤਾਂ ਕਰ ਲਿਓ ਤੇ ਇੰਸਟਾ ਤੇ ਵੀ ਫੋਲੋ ਕਰ ਲਿਓ ਜੀ। ਧੰਨਵਾਦ ਜੀ ਸਾਰਿਆਂ ਦਾ।